ਟਾਂਡੇ ਵਾਲਾ ਨਾਲ ਜੀਤਾ ਲੰਬੜ, ਅਖਾੜਾ ਗੜ੍ਹਦੀ ਵਾਲੇ। ਬਲਦੇਵ ਭਾਜੀ, ਅਖਾੜੇ ਵਿੱਚ ਥੋੜਾ ਰਸ਼ ਬਹੁਤ ਆ, ਕਿਉਂਕਿ ਆਪਾਂ ਮੱਲਾਂ ਨੂੰ ਇੱਕ ਬੇਨਤੀ ਕਰ
ਹਾਂ, ਤੇ ਨਾਲ ਗੁਰਨਾਮ ਕਪੂਰਥਲਾ।
ਹਾਂ, ਉਧਰ
ਵੀਰੂ ਕਪੂਰਥਲਾ ਜੀ ਹੱਥ ਖੜਾ ਕਰ ਦਈਏ ਆਪਾਂ, ਤੇ ਨਾਲ ਦੀਪਾ ਕਰਤਾਰਪੁਰ, ਦੋਨੇ ਆ ਗਏ ਜੀ ਮੱਲ। ਤੇ ਉਸ ਤੋਂ ਬਾਅਦ ਰਾਜੂ ਭਾਜੀ ਦੇ ਪਰਚੀ ਹੈਗੀ ਆ, ਉਹ ਵੀ ਕੁੰਡੀ ਕਰ ਦਈਏ।
ਢੋਲੀ ਤੇ ਮੇਰੀ ਖੁੱਲ ਗਈ ਪਟਕ ਦੇਣੀ ਅੱਖ ਨੀ, ਗਲੀ ਦੇ ਵਿੱਚੋਂ ਕੌਣ ਲੰਘਿਆ। ਢੋਲੀ ਰੁਕ ਜਾ ਬਾਈ। ਪਿੰਟੂ ਸਹੋਤਿਆ, ਗੌਰਵ ਸਹੋਤਿਆ, ਅੱਜ ਦੇ ਵਾਕਈ ਸਾਰੇ ਮੱਲ ਤੇਰੇ ਅਖਾੜੇ 'ਚ ਆ ਗਏ ਆ। ਕੈਲਾ ਉਸਤਾਦ, ਕੈਲੇ ਉਸਤਾਦ ਜੀ, ਆਓ ਉੱਠ ਕੇ ਅਖਾੜੇ ਵਿੱਚ ਇੱਕ ਵਾਰੀ ਪਤਾ ਲੱਗੇ ਕਿ ਕੈਲਾ ਉਸਤਾਦ ਵੀ ਅੱਜ ਦੇ ਮੇਲੇ ਤੇ ਪਹੁੰਚ ਗਿਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਛਿੰਝ ਮੁਕਾਬਲਾ ਕਰਾਇਆ ਜਾ ਰਿਹਾ ਤੇ ਸੂਏ ਮੇਲਾ ਵੀ ਕਰਾਇਆ ਗਿਆ। ਦਰਬਾਰ ਦਾ ਕੀ ਨਾਮ ਆ?
ਸਭ ਤੋਂ ਪਹਿਲਾਂ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਬੁੱਲੇ ਸ਼ਾਹ ਜੀ ਦਾ ਮੇਲਾ ਹੈ ਤੇ ਹਜ਼ਰਤ ਬਾਬਾ ਸੋ- ਸੋਧੇ ਸ਼ਾਹ ਜੀ ਦਾ ਇਹ ਮੇਲਾ ਹੋ ਲੱਗਿਆ, ਸਾਲਾਨਾ ਮੇਲਾ ਹੈ। ਇਹ ਬਹੁਤ ਹੀ ਵਧੀਆ ਉਪਰਾਲਾ ਹੈ ਕੀਤਾ ਜਾਂਦਾ ਮਹਿੰਦਰਪਾਲ ਅਤੇ ਸੌਦਾ ਪਰਿਵਾਰ ਵੱਲੋਂ। ਆਪਾਂ ਨੂੰ ਬਹੁਤ ਖੁਸ਼ੀ ਆ ਜੀ, ਹਰ ਮੇਲੇ ਦੇ ਨਾਲ ਸਹਿਯੋਗ ਕਰਦੇ ਆ, ਆਉਂਦੇ ਹਾਂ ਅਤੇ ਮੇਲਾ ਅਟੈਂਡ ਕਰਦੇ ਹਾਂ। ਰਾਤ ਵੀ ਹੋਣੀ ਨਕਲਾਂ ਕਵਾਲੀਆਂ ਹੋਣੀਆਂ, ਵੀ ਅਟੈਂਡ ਕਰਾਂਗੇ। ਪਰ ਇਹ ਬਹੁਤ ਵਧੀਆ ਉਪਰਾਲਾ ਵੀ ਇੱਦਾਂ ਖੇਡ ਮੇਲੇ ਹੁੰਦੇ ਰਹਿਣ ਅਤੇ ਬੱਚੇ ਨਸ਼ਿਆਂ ਤੋਂ ਦੂਰ ਹੋਣ ਅਤੇ ਸ- ਨੌਜਵਾਨ ਸਿਹਤ ਮਿਲੇ।
ਸਰਪੰਚ ਸਾਹਿਬ, ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਚੱਲਦੇ ਨੂੰ?
ਹਾਂ, ਇਹ ਜੀ ਕ- ਕਾਫੀ ਚਿਰ ਤੋਂ ਮੇਲਾ ਹੁੰਦਾ, ਸਾਲਾਨਾ ਮੇਲਾ ਹੁੰਦਾ, ਇਸੇ ਤਰੀਕ ਨੂੰ ਹੁੰਦਾ ਹੈ ਤੇ ਇਹ ਇਹ ਵਧੀਆ ਇਨਾਮ ਦਿੰਦੇ ਆ ਤੇ ਵਧੀਆ ਕੁਸ਼ਤੀਆਂ ਕਰੋ। ਤੇਰਾਂ ਕੁਸ਼ਤੀਆਂ ਕਰਾਉਣੀਆਂ, ਪਰ ਮੇਰਾ ਵੀਹ ਪੱਚੀ ਕੁਸ਼ਤੀਆਂ ਹੋ ਗਈਆਂ। ਇਹ ਬਹੁਤ ਵਧੀਆ ਇਹਨਾਂ ਦੀ ਗ- ਗੱਲ ਆ ਵੀ ਮੁੰਡਿਆਂ ਵਿੱਚ ਜੋਸ਼ ਆਉਂਦਾ ਆ, ਖੇਡਾਂ ਪ੍ਰਤੀ ਜਾਗਰਤ ਹੁੰਦੇ ਆ ਅਤੇ ਨਸ਼ਿਆਂ ਤੋਂ ਦੂਰ ਜਾਣਗੇ। ਇਹ ਮੈਨੂੰ ਬਹੁਤ ਵਧੀਆ ਲੱਗਦਾ ਹੈ।
ਜਿਹੜੀ ਸਰਪੰਚ ਸਾਹਿਬ ਅੱਜ ਦੀਆਂ ਕੁਸ਼ਤੀਆਂ ਹੋ ਰਹੀਆਂ, ਇਹ ਕੁਸ਼ਤੀਆਂ 'ਚ ਇਨਾਮ ਵਗੈਰਾ ਕੀ ਕੀ ਰੱਖੇ ਗਏ ਨੇ ਪਹਿਲਵਾਨਾਂ?
ਇਨਾਮ ਇਹ ਟਰਾਫੀ ਟਰਾਫੀ ਆ ਤੇ ਇਨਾਮ ਵੀ ਵਧੀਆ ਰੱਖਿਆ ਗਿਆ ਸਾਰਿਆਂ ਲਈ। ਫਸਟ ਤੇ ਦੂਜਾ ਪ੍ਰਾਈਜ਼ ਵਧੀਆ ਰੱਖਿਆ ਗਿਆ ਆ, ਪਰ ਇਹ ਭਲਵਾਨਾਂ ਹਿਸਾਬ ਨਾਲ ਆ।
ਜਿਹੜੇ ਪ੍ਰ- ਦਰਸ਼ਕ ਆਏ ਦੇਖਣ ਵਾਸਤੇ ਦੂਰੋਂ ਦੋਸਤ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ ਨੇ? ਸੰਗਤ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ ਦੇਖਣ ਆਏ ਜਿਹੜੇ ਦੂਰੋਂ ਤੋਂ ਛਿੰਝ ਮੇਲੇ?
ਹਾਂਜੀ, ਉਹ ਚਾਹ ਪਾਣੀ ਪ੍ਰਬੰਧ, ਛਬੀਲ ਦਾ ਪ੍ਰਬੰਧ ਕੀਤਾ ਗਿਆ, ਮੁੜੇ ਲੰਗਰ ਦਾ ਪ੍ਰਬੰਧ ਵੀ ਬਾਅਦ ਚ ਹੈਗਾ ਆ ਸਾਰਿਆਂ ਵਾਸਤੇ।
ਅੱਜ ਕੱਲ੍ਹ ਦੇ ਨੌਜਵਾਨ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਵੀ ਨਸ਼ੇ ਛੱਡੋ, ਖੇਡਾਂ ਨਾਲ ਜੁੜੋ ਤੇ ਪਿੰਡ ਦਾ ਨਾਮ ਰੋਸ਼ਨ ਕਰੋ, ਅੱਗੇ ਵਧੋ।
ਠੀਕ, thank you sir.
Waheguru ji ਕਾ ਖਾਲਸਾ, ਵਾਹਿਗੁਰੂ ਜੀ।